ਮੈਂ doctor Jaswant Singh, M D electro homeopathy medicine, Aman E H Cancer and Kidney Hospital, Jalandhar. ਤੇ ਅੱਜ ਅਸੀਂ ਗੱਲ ਕਰਾਂਗੇ ਇਲੈਕਟ੍ਰੋ ਹੋਮਿਓਪੈਥੀ ਦੀ ਬੇਸਿਕ ਥਿਊਰੀ ਬਾਰੇ। ਇਲੈਕਟ੍ਰੋ ਹੋਮਿਓਪੈਥੀ ਸਿਸਟਮ ਪੂਰੀ ਤਰ੍ਹਾਂ ਨਾਲ ਹਰਬਲ ਸਿਸਟਮ ਹੈ। ਇਸੇ ਲਈ ਡਾਕਟਰ ਕਾਊਂਟ ਸੀਜ਼ਰ ਮੈਟੀ ਨੇ ਇਹਦਾ ਨਾਮ ਵੈਜੀਟੇਬਲ ਕਿੰਗਡਮ ਰੱਖਿਆ ਸੀ। ਇਲੈਕਟ੍ਰੋ ਹੋਮਿਓਪੈਥੀ ਵਿਧੀ ਅਨੁਸਾਰ ਇਲਾਜ ਕਰਦੇ ਵਕਤ ਸਾਨੂੰ ਪੇਸ਼ੈਂਟ ਜਾਂ ਮਨੁੱਖ ਦੀ ਪ੍ਰਕਿਰਤੀ ਵੱਲ ਖਾਸ ਧਿਆਨ ਦਿੱਤਾ ਜਾਂਦਾ ਹੈ। ਇਲੈਕਟ੍ਰੋ ਹੋਮਿਓਪੈਥੀ ਵਿਧੀ ਦੇ ਅਨੁਸਾਰ ਮਨੁੱਖ ਦੀ ਪ੍ਰਕਿਰਤੀ ਦੋ ਤਰ੍ਹਾਂ ਦੀ ਮੰਨੀ ਗਈ ਹੈ। ਪ੍ਰਕਿਰਤੀ ਜਾਣੀ ਕਿ ਮਤਲਬ ਸਮਝਦੇ ਜਿਹਨੂੰ ਸੁਭਾਅ ਕਹਿੰਦੇ ਆਪਾਂ, ਸੁਭਾਅ। ਦੋ ਤਰ੍ਹਾਂ ਦੀ ਪ੍ਰਕਿਰਤੀ ਮੰਨੀ ਗਈ ਹੈ। ਨੰਬਰ ਇੱਕ ਲਿੰਫੈਟਿਕੋ ਲਿੰਫੈਟਿਕ ਟੈਂਪਰਾਮੈਂਟ, ਨੰਬਰ ਦੋ ਸੰਗੀਨ ਟੈਂਪਰਾਮੈਂਟ। ਲਿੰਫੈਟਿਕ ਟੈਂਪਰਾਮੈਂਟ ਅਸੀਂ ਕਫ ਪ੍ਰਕਿਰਤੀ ਵਾਲੇ ਪੇਸ਼ੈਂਟ ਨੂੰ ਕਹਿੰਦੇ ਹਾਂ ਤੇ ਸੰਗੀਨ ਟੈਂਪਰਾਮੈਂਟ ਜੋ ਰਕਤ ਪ੍ਰਕਿਰਤੀ ਦਾ ਪੇਸ਼ੈਂਟ ਹੋਵੇ, ਉਹਨੂੰ ਕਹਿੰਦੇ ਹਾਂ। ਤੇ ਇੱਕ ਤੀਸਰੀ ਪ੍ਰਕਿਰਤੀ ਇਹਨਾਂ ਦੋਨਾਂ ਦੇ ਮਿਕਸ ਹੋਣ ਦੇ ਨਾਲ ਬਣ ਜਾਂਦੀ ਆ, ਜਿਹਨੂੰ ਅਸੀਂ ਮਿਕਸ ਟੈਂਪਰਾਮੈਂਟ ਜਾਂ ਮਿਕਸ ਪ੍ਰਕਿਰਤੀ ਕਹਿੰਦੇ ਹਾਂ। ਲਿੰਫੈਟਿਕ ਟੈਂਪਰਾਮੈਂਟ ਦੇ ਪੇਸ਼ੈਂਟ ਨੂੰ ਠੀਕ ਕਰਨ ਵਾਸਤੇ ਇਲੈਕਟ੍ਰੋਹੋਮਿਓਪੈਥੀ ਦੇ ਵਿੱਚ ਐਸ ਗਰੁੱਪ, ਜਿਹਨੂੰ ਅਸੀਂ ਸੈਕਰੋਫੋਲਸੋ ਦਾ ਨਾਂ ਦਿੱਤਾ ਹੋਇਆ ਹੈ, ਉਹਦੀਆਂ ਦਵਾਈਆਂ ਦੇਣ ਦੇ ਨਾਲ ਉਹ ਦਵਾਈਆਂ ਦੇਣ ਦੇ ਨਾਲ ਲਿੰਫੈਟਿਕ ਪੇਸ਼ੈਂਟ ਦੀ ਜਿਹੜੀ ਪ੍ਰਕਿਰਤੀ ਦੇ ਵਿੱਚ ਸੁਧਾਰ ਹੋ ਜਾਂਦਾ ਤੇ ਸੰਗੀਨ ਟੈਂਪਰਾਮੈਂਟ ਦੇ ਪੇਸ਼ੈਂਟ ਨੂੰ ਐਂਜੈਟਿਕੋ ਗਰੁੱਪ ਦੀਆਂ ਦਵਾਈਆਂ ਦੇਣ ਦੇ ਨਾਲ ਉਹ ਉਹਦੀ ਪ੍ਰਕਿਰਤੀ 'ਚ ਸੁਧਾਰ ਹੋ ਜਾਂਦਾ। ਅਗਰ ਜੇ ਮਿਕਸ ਹੋ ਜਾਵੇ ਪ੍ਰਕਿਰਤੀ, ਜਿਹਨੂੰ ਮਿਕਸ ਟੈਂਪਰਾਮੈਂਟ ਕਹਿੰਦੇ ਆ, ਉਹਦੇ ਲਈ ਅਸੀਂ ਲਿੰਫੈਟਿਕੋ ਗਰੁੱਪ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਇਹ ਦਵਾਈਆਂ ਦੇਣ ਦੇ ਨਾਲ ਪੇਸ਼ੈਂਟ ਦੇ ਪ੍ਰਕਿਰਤੀ 'ਚ ਸੁਧਾਰ ਹੋਣ ਦੇ ਨਾਲ ਨਾਲ ਸਰੀਰ ਦੇ ਵਿੱਚੋਂ ਹਰ ਪ੍ਰਕਾਰ ਦਾ ਜ਼ਹਿਰੀਲਾ ਅਤੇ ਗੰਦਾ ਮਾਦਾ ਬਾਹਰ ਕੱਢਣ 'ਚ ਮਦਦ ਕਰਦੀਆਂ ਅਤੇ ਬਲੱਡ ਅਤੇ ਲਿੰਫ ਨੂੰ ਸਾਫ਼ ਕਰਕੇ ਇਮਿਊਨਿਟੀ ਸਿਸਟਮ ਨੂੰ ਮਤਲਬ ਸਟਰੋਂਗ ਕਰਕੇ ਜਾਂ ਉਹਨੂੰ ਤਾਕਤਵਰ ਬਣਾ ਕੇ ਸਰੀਰ ਨੂੰ ਬਿਮਾਰੀਆਂ ਨਾਲ ਲੜਨ ਦੇ ਯੋਗ ਬਣਾਉਂਦੀਆਂ ਹਨ। ਤੇ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਪ੍ਰਕਿਰਤੀ ਜੋ ਮਨੁੱਖ ਦੀ ਹੈ, ਲਿੰਫੈਟਿਕ ਪ੍ਰਕਿਰਤੀ, ਸੰਗੀਨ ਪ੍ਰਕਿਰਤੀ ਤੇ ਮਿਕਸ ਪ੍ਰਕਿਰਤੀ, ਇਹਦੀਆਂ ਕੀ ਨਿਸ਼ਾਨੀਆਂ ਹਨ ਤੇ ਇਹਨਾਂ ਦੇ ਕੀ ਲੱਛਣ ਹਨ, ਉਹਦੇ ਬਾਰੇ ਅਸੀਂ ਗੱਲ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੈਂ ਆਪਣੇ ਇਹਨੂੰ ਸ਼ੇਅਰ ਕਰ ਦਿਓ, ਨਾਲ ਲਾਈਕ ਕਰ ਦਿਓ। ਮੈਂ ਆਪਣੀ ਸਮਝ ਦੇ ਅਨੁਸਾਰ ਜਿੰਨੀ ਕੁ ਮੈਨੂੰ ਨੌਲੇਜ ਹੈ, ਉਹ ਮੈਂ ਤੁਹਾਡੇ ਨਾਲ ਇਲੈਕਟ੍ਰੋ ਹੋਮਿਓਪੈਥੀ ਸਿਸਟਮ ਦੇ ਬਾਰੇ 'ਚ ਉਹ ਸਾਂਝੀ ਕਰਦਾ ਰਹਾਂਗਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੇਰੀ ਵੀਡੀਓ ਨੂੰ ਲਾਈਕ।